ਜੈ ਹਿੰਦ ਅਸੀਂ ਹੁਣ ਇੱਕ ਪੰਜਾਬ ਦੇ ਵਿੱਚ ਇੱਕ ਮੇਮ ਚਲਾ ਰਹੇ ਆ ਬਾਕ ਮਫਸਲਾਂ ਬਲਾ ਜਿਸ ਦੇ ਵਿੱਚ ਸਾਨੂੰ ਟੈਕਨੋ ਪੰਪ ਵਾਲੇ ਵੀਰ ਤੇ ਜਿਹੜੇ ਸਾਡੇ ਮਕੈਨਿਕ ਵੀਰ ਹੈ ਜਿਹੜੇ ਸਕੂਟਰ ਮੋਟਰਸਾਈਕਲ ਦਾ ਠੀਕ ਕਰਦੇ ਆ ਉਹਨਾਂ ਦੀ ਵੀ ਸਹਿਯੋਗ ਦੀ ਬਹੁਤ ਜ਼ਰੂਰਤ ਹੈ ਉਹ ਸਾਡੀ ਮੇਹਮਾ ਹੈ ਕਿ ਜਿਹੜੇ ਮੋਟਰਸਾਈਕਲ ਬਿਨਾ ਨੰਬਰ ਪਲੇਟਾਂ ਦੇ ਲੰਡੇ ਘੁੰਮ ਰਿਹਾ ਉਹ ਅਸੀਂ ਜਿਹੜੇ ਇੰਪਾਉਂਡ ਕਰ ਰਹੇ ਆ ਅੱਜ ਤੋਂ ਸ਼ੁਰੂ ਕਰ ਦਿੱਤੇ ਆ ਉਹਦੇ ਵਾਸਤੇ ਪਟਿਆਲ ਪੰਪ ਵਾਲੇ ਵੀਰਾਂ ਨੂੰ ਵੀ ਬੜੇ ਆਦਰ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਜਿਹੜਾ ਵੀ ਜਿਹੜਾ ਟੂ-ਵੀਲਰ ਹੈ ਮੋਟਰਸਾਈਕਲ ਜਿਹੜਾ ਤੁਹਾਡੇ ਕੋਲ ਤੇਲ ਪਾਉਣ ਵਾਸਤੇ ਆਉਂਦਾ ਹੈ ਆਗਰ ਉਹਦੇ ਅੱਗੇ ਨੰਬਰ ਪਲੇਟ ਪਿੱਛੇ ਨੰਬਰ ਪਲੇਟ ਨਹੀਂ ਹੈ ਉਸ ਨੂੰ ਤੇਲ ਨਾ ਪਾਇਆ ਜਾਵੇ ਨੰਬਰ 2 ਜਿਹੜੇ ਮੋਟਰਸਾਈਕਲ ਖਰਾਬ ਹੋ ਜਾਂਦੇ ਆ ਤੇ ਜਦੋਂ ਕਿਸੇ ਮਕੈਨਿਕ ਵੀਰ ਕੋਲ ਜਾਂਦੇ ਆ ਉਹ ਮਕੈਨਿਕ ਵੀਰ ਦੇਖੇ ਕਿ ਉਹਦੇ ਅੱਗੇ ਨੰਬਰ ਪਲੇਟ ਨਹੀਂ ਹੈ ਤੇ ਮੋਟਰਸਾਈਕਲ ਲੰਦਾ ਉਦੀ ਕੋਈ ਰਿਪੇਅਰ ਜਿਹੜੀ ਹੈ ਨਾ ਕੀਤੀ ਜਾਵੇ ਤੇ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਇਸ ਮਹਿਮ ਨੂੰ ਜਿਹੜਾ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਕੰਮਜਾਬ ਕਰ ਦਿੰਦੇ ਹਾਂ ਇਸ ਕਰਕੇ ਫਿਰ ਇਹਦੇ ਨਾਲ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਮੋਟਰਸਾਈਕਲ ਖੜੇ ਆ ਅਗਰ ਉਹਨਾਂ ਦੇ ਅੱਗੇ ਨੰਬਰ ਪਲੇਟ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਹੈ ਤੇ ਮੋਟਰਸਾਈਕਲ ਲੰਡੇ ਆ ਨਾ ਤੇ ਬੱਚਿਆਂ ਨੂੰ ਨਾ ਦਿੱਤੇ ਜਾਣ ਇਸ ਚੀਜ਼ ਦੇ ਉੱਪਰ ਪੂਰਨ ਜਿਹੜੀ ਹੈ ਅੱਜ ਨਿਤੀ 96 2025 ਤੋਂ ਸਖਦਾਈ ਕੀਤੀ ਜਾ ਰਹੀ ਹੈ ਇਹ ਮਹਿੰਮ ਸਾਡੀ 20 ਦਿਨ ਚੱਲੇਗੀ ਅਗਰ ਇਸ ਤੋਂ ਇਹਦੇ 3 ਬੀਤਰੀਨ ਕੋਈ ਮੋਟਰਸਾਈਕਲ ਬਿਨਾ ਨੰਬਰ ਪਲੇਟ ਦੇ ਅਸੀਂ ਫੜ ਲੈਨੇ ਆ ਉੱਤੇ ਜੋ ਸਖਤ ਕਾਰਵਾਈ ਹੋ ਕੀਤੀ ਜਾਵੇਗੀ ਥੈਂਕ ਯੂ ਜੀ